ਹਾਂਜੀ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਵਲੌਗ ਵਿੱਚ। ਸਵੇਰੇ ਸਵੇਰੇ ਆਪਾਂ ਆ ਗਏ ਸੀ ਅੱਜ ਜੀ ਆਪਣੇ ਖੇਤ ਗੇੜਾ ਮਾਰਨ, ਤੇ ਕਈ ਦਿਨ ਹੋ ਗਏ ਸੀ ਆਪਾਂ ਇੱਧਰ ਆਏ ਨਹੀਂ ਸੀਗੇ, ਤੇ ਸੋਚਿਆ ਚਲੋ ਅੱਜ ਖੇਤ ਦੇਖ ਕੇ ਆਈਏ ਤੇ ਨਾਲ ਆਪਾਂ ਤੁਹਾਨੂੰ ਵੀ ਸਵੇਰੇ ਸਵੇਰੇ ਖੇਤਾਂ ਦੇ ਦਰਸ਼ਨ ਕਰਾ ਦਈਏ। ਹਾਂਜੀ, ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਕੀ ਮਾਹੌਲ ਆ। ਬਾਈ ਜੀ, Punjab 'ਚ ਸਰਦੀਆਂ ਦੇ ਦਿਨ ਹੋ ਗਏ ਆ ਸ਼ੁਰੂ ਤੇ ਸਵੇਰੇ ਸਵੇਰੇ ਧੁੰਦ ਵੀ ਪਈ ਹੋਈ ਆ, ਵਿਊ ਬਹੁਤ ਘੈਂਟ ਆਉਂਦਾ। ਕਈ ਥਾਵਾਂ ਤੇ ਕਣਕਾਂ ਉੱਗ ਰਹੀਆਂ ਤੇ ਕਈ ਕਿਸਾਨ ਹਾਲੇ ਬਿਜਾਈ ਕਰੀ ਜਾਂਦੇ ਆ, ਤੇ ਆਪਣੀ ਕਣਕ ਵੀ ਬਈ ਉੱਗ ਆਈ ਹੈਗੀ। ਇੱਧਰ ਬਈ ਆਪਾਂ ਲਾਈ ਸੀ ਥੋੜ੍ਹੀ ਜਿਹੀ ਸਬਜ਼ੀ, ਉਹ ਵੀ ਵਧੀਆ ਹੋਈ ਖੜ੍ਹੀ ਆ ਤੇ ਬਸ ਗੋਡੀ ਕਰਨ ਵਾਲੀ ਆ। ਆਪਣੇ ਵਾਹਣ 'ਚ ਮੁਰਕ ਦਾ ਦਬਦਬਾ ਥੋੜ੍ਹਾ ਜ਼ਿਆਦਾ ਹੀ ਆ ਤੇ ਪੱਠੇ ਵੀ ਆਪਣੇ ਵਧੀਆ ਹੋਏ ਆ ਇਸ ਵਾਰ ਤਾਂ। ਅੱਜ ਕੱਲ੍ਹ ਬਈ ਖੇਤਾਂ ਵਿੱਚ ਕਣਕ ਦੀ ਫਸਲ ਦੀ ਬਿਜਾਈ ਚੱਲ ਰਹੀ ਆ ਤੇ ਕਈ ਥਾਵਾਂ 'ਤੇ ਤਾਂ ਕਣਕ ਪੂਰੀ ਹੋਈ ਖੜ੍ਹੀ ਆ ਤੇ ਖੇਤਾਂ ਵਿੱਚ ਪੂਰੀ ਰੌਣਕ ਲੱਗੀ ਹੋਈ ਆ ਤੇ ਦੂਰ ਦੂਰ ਤੱਕ ਟਰੈਕਟਰਾਂ ਦੀ ਗੂੰਜ ਤੇ ਉਹਨਾਂ 'ਤੇ ਲੱਗੇ ਹੋਏ ਗੀਤ ਸੁਣਾਈ ਦੇ ਰਹੇ ਆ। ਬਹੁਤ ਹੀ ਵਧੀਆ ਤੇ ਸੋਹਣਾ ਮਾਹੌਲ ਆ। ਆਪਾਂ ਵੀ ਕਰਤੀ ਗੱਡੀ ਦੀ ਪੂਰੀ ਰੇਸ, ਕਿਉਂਕਿ ਅੱਗੇ ਚੜ੍ਹਾਈ ਹੈਗੀ। ਇਹ ਚੜ੍ਹਾਈ 'ਤੇ ਥੋੜ੍ਹਾ ਜਿਹਾ ਪਿੱਛੇ ਨੂੰ ਰੁੜ ਪੈਂਦੀ ਆ ਤੇ ਪਰ ਚੜ੍ਹ ਗਈ ਆ ਆਪਣੀ ਗੱਡੀ, ਰੁਕੀ ਨਹੀਂ ਗੀ। ਖੇਤ ਆਪਾਂ ਜਾ ਆਏ ਆ ਤੇ ਹੁਣ ਚੱਲਦੇ ਆ ਘਰੇ। ਤੇ ਆਹ ਸੜਕ ਬਈ ਪਤਾ ਨਹੀਂ ਕਦੋਂ ਪੂਰੀ ਹੋਊਗੀ, ਸਾਰਾ ਪੱਥਰ ਦੁਬਾਰਾ ਪੱਟਿਆ ਗਿਆ ਤੇ ਬੁੜਕਦਾ ਹੈਗਾ ਤੇ ਗੱਡੀ ਵੀ ਆਪਣੀ ਪੂਰੀ ਬੁੜਕਦੀ ਇਹਦੇ ਤੇ। ਹਾਂਜੀ, ਆਪਾਂ ਆ ਗਏ ਜੀ ਆਪਣੇ ਘਰਾਂ ਕੋਲ ਤੇ ਇਹ ਨੇ ਆਪਣੇ ਬਈ ਘਰ। ਉਹ ਖੜੇ ਆ ਮਾਸੀ ਹੋਣੀ ਤੇ ਅਰਸ਼ੂ ਤੇ ਇੱਕ ਸਾਡਾ ਜੋਤ। ਇਹ ਮੈਨੂੰ ਦੇਖ ਕੇ ਹੀ ਰੌਲਾ ਪਾਉਣ ਲੱਗ ਜਾਂਦਾ ਤੇ ਛੋਟਾ ਸ਼ੋਰ ਸਾਡਾ ਇਹਨੂੰ ਫਿਰਦਾ ਚੱਕੀ ਤੇ ਹੁਣ ਰੌਲਾ ਪਾਉਣ ਲੱਗ ਗਿਆ, ਛੇਤੀ ਛੇਤੀ ਬਹਾਲ ਆ ਉੱਤੇ ਇਹਦੇ। ਲਓ ਬਈ, ਜੋਤ ਵੀ ਬੈਠ ਗਿਆ ਸੀ ਮੇਰੇ ਨਾਲ ਹੀ ਗੱਡੀ ਤੇ, ਬਾਹਲਾ ਭੈੜਾ ਸ਼ੋਰ ਬਣ ਗਿਆ ਇਹ ਵੀ, ਹੁਣ ਮਗਰ ਲੱਗਣ ਲੱਗ ਗਿਆ। ਦੇਖੋ ਕਰਦਾ ਨਾ ਸ਼ਰਾਰਤਾਂ, ਬਹੁਤ ਪੰਗੇ ਲੈਂਦਾ ਏ।
ਜੋਤ ਵੀ ਹਰ ਇੱਕ ਚੀਜ਼ ਦੀ ਪੂਰੀ ਜਾਂਚ ਕਰਦਾ ਤੇ ਹਰੇਕ ਗੱਲ ਹੁਣ ਬਈ ਇਹ ਸਮਝਣ ਲੱਗ ਪਿਆ ਗਾ। ਤੇ ਹੁਣ ਇਹ ਮੈਨੂੰ ਤੰਗ ਵੀ ਬਹੁਤ ਕਰਨ ਲੱਗ ਗਿਆ। ਪਹਿਲਾਂ ਛੋਟਾ ਸੀ, ਬਹਿ ਜਾਂਦਾ ਸੀਗਾ, ਤੇ ਹੁਣ ਕਿਤੇ ਹੁਣ ਵੇਖ ਪੰਗੇ ਲਈ ਜਾਂਦਾ ਗਾ, ਕਿਤੇ ਇਹਦੀ ਸੁੱਚ ਨਾਪਦਾ, ਕਿਤੇ ਕੁਛ ਕਰਦਾ। ਤੇ ਹਜੇ ਇਦੂ ਵੱਡਾ ਹੋ ਕੇ ਪਤਾ ਨਹੀਂ ਕੀ ਕਰੂਗਾ। ਮੈਨੂੰ ਤਾਂ ਲੱਗਦਾ ਇਹ ਸ਼ਰਾਰਤੀ ਵਾਹਵਾ ਬਣ ਜੂਗਾ। ਆਪਦੇ ਦਾਦੇ ਨੂੰ ਵੇਖ ਕੇ ਖੁਸ਼ ਹੋ ਗਿਆ ਪੂਰਾ ਜੋਤ, ਤੇ ਵੇਂਹਦਾ ਹੈਗਾ ਕਬੂਤਰ ਫਿਰਦੇ ਹੈਗੇ ਉੱਥੇ, ਉਹਨਾਂ ਨੂੰ ਵੇਖੀ ਜਾਂਦਾ ਹੁਣ ਬੈਠਾ। ਲਓ ਬਈ, ਉਸ ਤੋਂ ਬਾਅਦ ਆਪਾਂ ਚੱਲ ਪਏ ਸੀ ਬਰਗਾੜੀ ਨੂੰ, ਤੇ ਅੱਜ ਛੋਟੇ ਛੋਟੇ ਕੰਮ ਜੇ ਆ ਦੋ ਤਿੰਨ, ਉਹ ਕਰਕੇ ਆਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਅੱਜ ਬਈ ਕੀ ਕੰਮ ਕਰਨ ਚੱਲੇ ਆ। ਉੱਦਣ ਵਾਲੀ ਨਾ ਹੋਵੇ ਬਸ। ਸ਼ਾਮ ਦਾ ਟਾਈਮ ਸੀ, ਤਕਰੀਬਨ 2-2:30 ਦਾ ਟਾਈਮ ਆ ਹੁਣ, ਤੇ ਅੱਜ ਇੱਕ ਭਰਾ ਨੂੰ ਵੀ ਮਿਲਣਾ ਆਪਾਂ, ਕਈ ਦਿਨ ਹੋ ਗਏ ਸੀਗੇ ਗਏ ਨਹੀਂ ਸੀ ਬਰਗਾੜੀ, ਤੇ ਉਸ ਨੂੰ ਵੀ ਪਿਛਲੀ ਵਾਰੀ ਆਪਾਂ ਮਿਲ ਕੇ ਨਹੀਂ ਆਏ ਸੀ। ਅੱਗੇ ਆ ਰਿਹਾ ਟਰੈਕਟਰ ਤੇ ਗੱਡੀ ਆਪਣੀ ਹੌਲੀ ਕਰ ਲਈਏ। ਚਲੋ ਬਈ ਲੰਘ ਗਿਆ ਟਰੈਕਟਰ ਤੇ ਆ ਗਏ ਸੀ ਬਈ ਆਪਾਂ ਕੱਸੀ ਵਾਲੇ ਮੋੜ ਤੇ ਆਪਣੇ ਬਰਗਾੜੀ ਰਾਹ ਤੇ। ਅੱਜ ਸੱਜਣੋ ਕੋਟ ਆਪਾਂ ਟਾਈਮ ਨਾਲ ਹੀ ਪਾ ਲਿਆ ਸੀ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਠੰਡ ਦੇ ਮੌਸਮ ਚੱਲ ਪਿਆ ਹੈਗਾ, ਤੇ ਜਦੋਂ ਵੀ ਮੈਂ ਬਰਗਾੜੀ ਨੂੰ ਜਾਵਾਂ ਟਾਈਮ ਮੈਨੂੰ ਉੱਥੇ ਲੱਗ ਹੀ ਜਾਂਦਾ, ਕੋਈ ਨਾ ਕੋਈ ਭਰਾ ਮੈਨੂੰ ਮਿਲ ਹੀ ਜਾਂਦਾ। ਤੇ ਸ਼ਾਮ ਨੂੰ ਹੁਣ ਠੰਡ ਵੀ ਹੋਣ ਲੱਗ ਗਈ ਹੈਗੀ। ਤੇ ਆਹ ਦੇਖੋ ਬਈ ਕਿੰਨੇ ਸੋਹਣੇ ਦਰਖਤ ਆ, ਪਰ ਕਈ ਦਰਖਤ ਅੱਗ ਲਾਉਣ ਨਾਲ ਸੜ ਗਏ, ਪਰ ਜਦੋਂ ਕਣਕਾਂ ਨੂੰ ਪਾਣੀ ਲੱਗਣ ਲੱਗ ਪਿਆ ਇਹ ਫੇਰ ਹਰੇ ਹੋ ਜਾਣਗੇ। ਹਾਂਜੀ, ਇਸ ਰਾਹ 'ਤੇ ਨਿੰਮ ਤੇ ਆਂਵਲੇ ਦੇ ਬੂਟੇ ਬਹੁਤ ਜ਼ਿਆਦਾ ਨੇ, ਤੇ ਇਸ ਵਾਰ ਆਂਵਲੇ ਦੇ ਬੂਟਿਆਂ ਨੂੰ ਫਲ ਵੀ ਕਾਫੀ ਲੱਗਿਆ ਹੋਇਆ ਏ, ਤੇ ਬਹੁਤ ਲੱਗੇ ਹੋਏ ਆ ਆਂਵਲੇ ਬਈ ਇਹਨਾਂ ਬੂਟਿਆਂ 'ਤੇ। ਇਸ ਰਾਹ 'ਤੇ ਵੀ ਰੌਣਕ ਬਹੁਤ ਹੋ ਗਈ। ਪਹਿਲਾਂ ਇਹ ਰਾਹ ਵੀ ਸੁੰਨਾ ਜਿਹਾ ਹੁੰਦਾ ਸੀਗਾ, ਹੁਣ ਕਾਫੀ ਘਰ ਪੈ ਗਏ ਤੇ ਦੋ ਸੈਲਰ ਵੀ ਲੱਗ ਗਏ ਆ। ਤੇ ਇੱਧਰ ਆਪਣੀ ਗੱਡੀ ਜਾਂਦੀ ਆ ਸ਼ੂਕ ਦੀ ਬਈ ਇਸ ਰਾਹ 'ਤੇ। ਅੱਜ ਗੱਡੀ ਦਾ ਵੀ ਥੋੜ੍ਹਾ ਜਿਹਾ ਕੰਮ ਰਹਿੰਦਾ ਸੀ, ਇੱਕ ਚੀਜ਼ ਲਵਾਉਣ ਵਾਲੀ, ਉਹ ਦਿਖਾਉਣੇ ਆ ਤੁਹਾਨੂੰ ਕੀ ਚੀਜ਼ ਹੈਗੀ ਅੱਗੇ ਵਲੌਗ ਵਿੱਚ।
ਬਈ ਆਪਾਂ ਪਹੁੰਚਣ ਵਾਲੇ ਆਂ ਬਰਗਾੜੀ ਹਾਈਵੇ NH 54 ਤੇ। ਲਓ ਬਈ, ਆਪਾਂ ਆ ਗਏ ਸੀ ਬਰਗਾੜੀ NH 54 highway ਤੇ। ਬਰਗਾੜੀ ਸ਼ਹਿਰ ਇੱਥੋਂ ਥੋੜ੍ਹੀ ਦੂਰ ਹੀ ਆ। ਹੁਣ ਤਾਂ ਬਰਗਾੜੀ ਸ਼ਹਿਰ ਵੀ ਵਾਹਵਾ ਫੈਲ ਗਿਆ ਤੇ ਹਰ ਇੱਕ ਚੀਜ਼ ਬਹੁਤ ਹੀ ਆਸਾਨੀ ਨਾਲ ਇੱਥੋਂ ਮਿਲ ਜਾਂਦੀ ਆ, ਕਿਤੇ ਹੋਰ ਜਾਣ ਦੀ ਲੋੜ ਨਹੀਂ ਗੀ। ਬਾਈ ਮੈਂ ਇੱਧਰ ਸਕੂਲ ਵਾਲੇ ਰਾਹ ਵੱਲ ਦੀ ਗਲਤ ਆ ਗਿਆ ਤੇ ਹੁਣ ਟਾਈਮ ਹੋਇਆ ਸੀ ਛੁੱਟੀ ਦਾ ਤੇ ਹੁਣ ਵੈਨਾਂ ਹੀ ਵੈਨਾਂ ਲੰਘੀ ਜਾਂਦੀਆਂ ਇੱਥੋਂ ਦੀ। ਹਾਂਜੀ, ਆਪਾਂ ਆ ਗਏ ਸੀ ਆਪਣੇ ਭਰਾ ਗੱਜੋ ਕੋਲ, ਗੱਡੀ ਪਿੱਛੇ ID ਲਿਖਵਾਉਣੀ ਸੀ। ਇਹ ਰਣ ਸਿੰਘ ਵਾਲਾ ਰੋਡ ਬਰਗਾੜੀ। ਤੇ ਦੱਸੋ ਬਈ ਕਿਵੇਂ ਲੱਗੀ ਗੱਡੀ ਪਿੱਛੇ ਆਪਣੀਆਂ ਆਈਡੀਆਂ ਲਿਖਾਈਆਂ? ਫਿਰ ਉਸ ਤੋਂ ਬਾਅਦ ਬਈ ਆਪਾਂ ਲਵਾਈ ਗੱਡੀ ਦੀ ਅਗਲੀ ਲਾਈਟ, ਉਹ ਖਰਾਬ ਹੋ ਗਈ ਸੀ, ਛੋਟੀ ਲਾਈਟ ਮਸਾਂ ਮਿਲੀ। ਕਈ ਦੁਕਾਨਾਂ 'ਤੇ ਗਿਆ ਤੇ ਫਿਰ ਕਿਸੇ ਨੇ ਦੱਸਿਆ ਵੀ ਟਰੈਕਟਰਾਂ ਦੇ ਸਪੇਅਰ ਪਾਰਟ ਵਾਲੀ ਦੁਕਾਨ ਤੋਂ ਮਿਲ ਜੂ। ਹੁਣ ਚੱਲਦਾ ਬਈ ਸੜਕ ਦੇ ਪਰਲੇ ਪਾਸੇ, ਚੌਂਕ ਨਾਲੋਂ ਮੈਨੂੰ ਇੱਥੋਂ ਰਸਤਾ ਕ੍ਰੋਸ ਕਰਨਾ ਵਧੀਆ ਲੱਗਦਾ। ਉਸ ਤੋਂ ਬਾਅਦ ਬਈ ਆਪਾਂ ਲਏ ਥੋੜ੍ਹੇ ਜਿਹੇ ਸੇਬ ਖਾਣ ਵਾਸਤੇ। ਫੇਰ ਸਾਰੇ ਕੰਮ ਨਿਬੇੜ ਕੇ ਆਪਾਂ ਆ ਗਏ ਸੀ ਆਪਣੇ ਭਰਾ ਬਲਜੀਤ ਸਿੰਘ ਕੋਲ, ਉਸ ਦੀ ਦੁਕਾਨ ਢਿੱਲੋਂ ਟੈਲੀਕਾਮ ਬਰਗਾੜੀ ਤੇ। ਬਾਈ ਕੋਲ ਮੋਬਾਈਲਾਂ ਦਾ ਹਰ ਪ੍ਰਕਾਰ ਦਾ ਸਮਾਨ ਵਾਜਬ ਰੇਟ 'ਤੇ ਮਿਲਦਾ ਤੇ ਹਰ ਪ੍ਰਕਾਰ ਦੀ ਫੋਨ ਅਸੈਸਰੀ ਵੀ ਇੱਥੇ ਮਿਲਦੀ ਆ ਤੇ ਰਿਪੇਅਰ ਦਾ ਵੀ ਖਾਸ ਪ੍ਰਬੰਧ ਆ। ਤੇ ਜੇ ਕਿਸੇ ਨੂੰ ਬਈ ਪ੍ਰੋਗਰਾਮਾਂ 'ਤੇ ਬਿਸਤਰੇ, ਗੱਦੇ ਤੇ ਜਨਰੇਟਰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ ਜੇ। ਫਿਰ ਉਸ ਤੋਂ ਬਾਅਦ ਬਈ ਆਪਾਂ ਖਿੱਚਤੀ ਸੀ ਗੱਡੀ ਪਿੰਡ ਨੂੰ। ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ ਸੀਗਾ ਤੇ ਜ਼ਿਆਦਾ ਹਨੇਰਾ ਮੈਂ ਕਰਦਾ ਨਹੀਂ ਹੁੰਦਾ ਗਾ ਕਿਤੇ ਤੇ, ਪਰ ਮੈਨੂੰ ਲੱਗਦਾ ਜਾਂਦੇ ਜਾਂਦੇ ਹਨੇਰਾ ਮੈਨੂੰ ਹੋ ਹੀ ਜਾਣਾ ਘਰੇ। ਬਾਈ ਇਸ ਰੋਡ 'ਤੇ ਗੱਡੀਆਂ ਵੀ ਪੂਰੀ ਸਪੀਡ ਨਾਲ ਕੋਲ ਦੀ ਲੰਘਦੀਆਂ ਤੇ ਮੋੜ ਵੀ ਪਿੰਡ ਵਾਲਾ ਬੜੇ ਧਿਆਨ ਨਾਲ ਕ੍ਰੋਸ ਕਰਨਾ ਪੈਂਦਾ। ਕਰਦੇ ਹਾਂ ਮੋੜ ਕ੍ਰੋਸ ਤੇ ਮਿਲਦੇ ਤੁਹਾਨੂੰ ਅਗਲੇ ਪਾਸੇ।
ਬਾਈ ਮੈਨੂੰ ਰਸਤਾ ਵੀ ਬੜੇ ਧਿਆਨ ਨਾਲ ਕ੍ਰੋਸ ਕਰਨਾ ਪੈਂਦਾ ਤੇ ਟਾਈਮ ਤਾਂ 5-7 ਮਿੰਟ ਲੱਗ ਜਾਂਦੇ ਆ, ਗੱਡੀਆਂ ਬਹੁਤ ਤੇਜ਼ ਆਉਂਦੀਆਂ। ਤੇ ਪੈ ਗਏ ਬਈ ਆਪਾਂ ਆਪਦੇ ਪਿੰਡ ਵਾਲੇ ਰਾਹ ਤੇ, ਤੇ ਹੌਲੀ ਹੌਲੀ ਪਹੁੰਚਦੇ ਆ ਪਿੰਡ, ਵੇਖਦਾ ਕਿੰਨਾ ਕੁ ਸਮਾਂ ਲੱਗਦਾ। ਸ਼ਾਮ ਨੂੰ ਮੇਰੇ ਫੋਨ ਦਾ ਕੈਮਰਾ ਵੀ ਧੁੰਦਲਾ ਜਿਹਾ ਦਿਖਾਉਂਦਾ ਤੇ ਇਹ ਮੌਸਮ ਵੀ ਇਸ ਵੇਲੇ ਸਾਫ਼ ਨਹੀਂ ਹੁੰਦਾ। ਹੁਣ ਧੁੰਦ ਜੀ ਪੈਣ ਲੱਗ ਗਈ ਆ ਤੇ ਠੰਡ ਵੀ ਸ਼ਾਮ ਨੂੰ ਥੋੜ੍ਹੀ ਥੋੜ੍ਹੀ ਹੋਣ ਲੱਗ ਗਈ। ਕਈ ਥਾਵਾਂ ਬਹੁਤ ਸੋਹਣੀਆਂ ਹੁੰਦੀਆਂ ਹੈਗੀਆਂ ਤੇ ਜਿਵੇਂ ਆਹ ਰਸਤਾ ਵੇਖ ਲਓ, ਇੱਥੋਂ ਬਹੁਤ ਘੈਂਟ ਆ। ਤੇ ਇੱਕ ਆਹ ਘਰ ਦੀ ਲੋਕੇਸ਼ਨ ਮੈਨੂੰ ਬਹੁਤ ਘੈਂਟ ਲੱਗਦੀ, ਜਦੋਂ ਵੀ ਲੰਘਦਾ ਗਾ ਤਾਂ ਮੇਰਾ ਮਨ ਬਹੁਤ ਕਰਦਾ ਵੀ ਇਹਦੀ ਵੀਡੀਓ ਬਣਾਵਾਂ, ਤੇ ਪਰ ਥੋੜ੍ਹਾ ਜਿਹਾ ਝਿਜਕ ਜਾਂਦਾ ਗਾ। ਕੱਸੀ ਆਪਾਂ ਟੱਪ ਗਏ ਸੀ ਤੇ ਹੁਣ ਰਹਿ ਗਿਆ ਥੋੜ੍ਹੀ ਬਾਟ ਹੀ ਰਹਿ ਗਿਆ ਆਪਣਾ ਪਿੰਡ, ਤੇ ਹਨੇਰਾ ਜਿਹਾ ਵੀ ਹੋ ਗਿਆ ਤੇ ਲਾਈਟਾਂ ਪੈਣੀਆਂ ਸ਼ੁਰੂ ਹੋ ਗਈਆਂ ਆਈਆਂ ਹੁਣ। ਹਾਂਜੀ, ਕਰਦੇ ਹਾਂ ਵਲੌਗ ਨੂੰ ਇੱਥੇ ਹੀ ਐਂਡ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਵਿੱਚ। ਤੇ ਬਾਈ ਬਣ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਹਾਨੂੰ ਸਾਡਾ ਵਲੌਗ ਕਿਵੇਂ ਲੱਗਿਆ। ਤੇ ਬਾਈ ਇੱਕ ਗੱਲ ਹੋਰ, ਤੇ ਆਪਣੀ ਵੀਡੀਓ ਨੂੰ ਬਾਈ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਆਪਾਂ ਨੂੰ ਹੋਰ ਵੀ ਹੌਸਲਾ ਮਿਲੇ ਤੇ ਵਧੀਆ ਵੀਡੀਓ ਬਣਾਈਏ ਹੋਰ ਆਪਾਂ। ਧੰਨਵਾਦ ਜੀ।